ਮੋਗਾ ਦੇ ਵਿੱਚ ਐਡਵਰਟਾਈਜ਼ਮੈਂਟ ਦੇ ਵਿੱਚ ਕਰੋੜਾਂ ਰੁਪਏ ਦੇ ਘੁਟਾਲੇ ਦੇ ਖਿਲਾਫ ਆਵਾਜ਼ ਚੁੱਕਣ ਵਾਲੇ ਆਰਟੀਆਈ ਐਕਟਿਵਿਸਟ ਤੇ ਬਲਾਤਕਾਰ ਦਾ ਮਾਮਲਾ ਦਰਜ ਹੋਇਆ। ਦਰਅਸਲ 16 ਅਗਸਤ 2023 ਨੂੰ ਮੋਗਾ ਭਾਜਪਾ ਦੇ ਜ਼ਿਲ੍ਹਾ ਮਹਿਲਾ ਪ੍ਰਧਾਨ ਅਤੇ ਉਸ ਦੇ ਕੁਝ ਸਾਥੀਆਂ ਨੇ ਮਿਲ ਕੇ ਇੱਕ 20 ਸਾਲ ਦੀ ਲੜਕੀ ਨੂੰ ਮੋਗਾ ਦੇ ਬੁੱਕਣ ਵਾਲਾ ਰੋਡ ਤੇ ਇੱਕ ਘਰ ਦੇ ਵਿੱਚ ਰੈਸਕਿਊ ਕੀਤਾ ਸੀ। ਲੜਕੀ ਨੇ ਦੱਸਿਆ ਹੈ ਕਿ ਇੱਕ ਪਤੀ ਪਤਨੀ ਨੇ ਘਰ ਦੇ ਵਿੱਚ ਕੰਮ ਕਰਵਾਉਣ ਦੇ ਬਹਾਨੇ ਉਸ ਨੂੰ ਇੱਥੇ ਲਿਆਂਦਾ ਸੀ ਅਤੇ ਉਸ ਨੂੰ ਨਸ਼ਾ ਕਰਵਾ ਕੇ ਹੋਟਲਾਂ ਦੇ ਵਿੱਚ ਲੈ ਕੇ ਗਲਤ ਕੰਮ ਕੀਤਾ ਗਿਆ ਸੀ। ਇਸ ਸੰਬੰਧੀ ਪੁਲਿਸ ਨੇ ਕਾਰਵਾਈ ਕਰਦੇ ਹੋਏ ਲੜਕੀ ਦੇ ਬਿਆਨ ਦੇ ਆਧਾਰ ਤੇ ਥਾਣਾ ਸਿਟੀ ਸਾਊਥ 'ਚ ਸੁੱਖਾ ਸਿੰਘ ਅਤੇ ਉਸ ਦੀ ਪਤਨੀ ਸੁਮਨਪ੍ਰੀਤ ਅਤੇ ਮੰਗਾ ਸਿੰਘ ਦੇ ਖਿਲਾਫ, ਇਹਨਾਂ ਤਿੰਨਾਂ ਵਿਅਕਤੀਆਂ ਦੇ ਖਿਲਾਫ ਧਾਰਾ 370, 376 ਮੋਰਲ ਐਕਟ ਤਹਿਤ ਮਾਮਲਾ ਦਰਜ ਕਰਵਾਇਆ ਸੀ ਤੇ ਹੁਣ ਪੁਲਿਸ ਨੇ ਲੜਕੀ ਦੇ 164 ਦੇ ਬਿਆਨ ਦੇ ਆਧਾਰ ਤੇ ਆਰਟੀਆਈ ਐਕਟਿਵਿਸਟ ਅਮਨ ਅਨੇਜਾ ਨੂੰ ਉਕਤ ਮਾਮਲੇ ਦੇ ਵਿੱਚ ਨਾਮਜ਼ਦ ਕਰਕੇ ਗ੍ਰਿਫਤਾਰ ਕਰ ਲਿਆ ਤੇ ਪੁਲਿਸ ਨੇ ਆਰਟੀਆਈ ਐਕਟਿਵਿਸਟ ਅਮਨ ਅਨੇਜਾ ਨੂੰ ਮੋਗਾ ਦੀ ਅਦਾਲਤ ਵਿੱਚ ਪੇਸ਼ ਕੀਤਾ। ਪਰ ਤੁਹਾਨੂੰ ਦੱਸ ਦਈਏ ਕਿ ਇਸ ਨੂੰ ਲੈ ਕੇ ਦੋਵਾਂ ਦਾ ਬਿਆਨ ਸਾਹਮਣੇ ਆਇਆ। ਇੱਕ ਪਾਸੇ ਅਨੇਜਾ ਦਾ ਬਿਆਨ ਸਾਹਮਣੇ ਆਇਆ ਤੇ ਦੂਜੇ ਪਾਸੇ ਪੀੜਤ ਲੜਕੀ, ਜਿਸ ਵੱਲੋਂ ਇਲਜ਼ਾਮ ਲਗਾਏ ਗਏ ਨੇ, ਉਸ ਨੇ ਵੀ ਕਈ ਤਰ੍ਹਾਂ ਦੇ ਜਿਹੜੇ ਕਿ ਇਲਜ਼ਾਮ ਲਗਾਏ ਨੇ। ਕੀ ਕੁਝ ਕਿਹਾ ਜਾ ਰਿਹਾ, ਤੁਹਾਨੂੰ ਸੁਣਾਉਂਦੇ ਹਾਂ।
ਤੇ ਮੈਂ ਡੀਪੀਆਰ ਦਾ ਜਿਹੜਾ ਹੈਗਾ ਮੋਗਾ ਦੇ ਵੱਲੋਂ ਵੀ ਕਰੋੜਾਂ ਦਾ ਘਪਲਾ ਜਿਹੜਾ ਲੱਖਾਂ ਦਾ ਹੈਗਾ ਸਰਕਾਰੀ ਐਡ ਦਾ ਕੀਤਾ ਗਿਆ, ਘੱਟ ਰੇਟਾਂ ਤੋਂ ਵੱਧ ਰੇਟਾਂ ਦੇ ਭੁਗਤਾਨ ਕੀਤੇ ਗਏ, ਬਿਨਾਂ ਬੋਰਡ ਲਾਏ ਭੁਗਤਾਨ ਕੀਤੇ ਗਏ। ਉਹਨਾਂ ਦੀ ਜੋ ਇਨਕੁਆਇਰੀ ਚੱਲ ਰਹੀ ਹੈ ਤੇ ਉਹਨਾਂ ਨੂੰ ਬੰਦ ਕਰਾਉਣ ਦੇ ਲਈ ਮੈਨੂੰ ਇਸ ਕੇਸ ਦੇ ਵਿੱਚ ਫਸਾਇਆ ਜਾ ਰਿਹਾ।
ਕਿਹੜੇ ਕੇਸ ਫਸਾਇਆ ਗਿਆ ਤੁਹਾਨੂੰ?
103 ਨੰਬਰ FIR ਦੇ ਵਿੱਚ ਰੇਪ ਦੇ ਕੇਸ ਦੇ ਵਿੱਚ ਕੀਤੇ ਗਿਆ ਨੀਤੂ ਗੁਪਤਾ ਤੇ ਨਵੀਨ ਸਿੰਗਲਾ ਦੇ ਵੱਲੋਂ।
ਕਿੰਨਾਂ ਵੱਲੋਂ ਫਸਾਇਆ ਗਿਆ ਤੁਹਾਨੂੰ?
ਨਵੀਨ ਸਿੰਗਲਾ ਤੇ ਨੀਤੂ ਗੁਪਤਾ।
ਤੇ ਉਹਨਾਂ ਦਾ ਕੀ ਰੋਲ ਹੈ ਇਹਦੇ ਵਿੱਚ?
ਨਵੀਨ ਸਿੰਘ ਨੀਤੂ ਗੁਪਤਾ ਨੇ ਲੜਕੀ ਦੇ ਪ੍ਰੈਸ਼ਰ ਪਾ ਕੇ ਮੇਰਾ ਨਾਮ ਪਵਾਇਆ ਵਾ ਤੇ ਨਵੀਨ ਸਿੰਗਲਾ ਨੇ ਮੇਰਾ ਨਾਮ ਪਵਾਉਣ ਤੇ ਨੀਤੂ ਗੁਪਤਾ ਨੂੰ 2 ਲੱਖ ਤੋਂ ਉੱਪਰ ਪੈਸੇ ਦਿੱਤੇ ਸੀਗੇ।
ਤਾਂ ਕੋਈ ਸਬੂਤ ਵਗੈਰਾ ਵੀ ਹੈਗੇ ਕੋਈ?
ਹਾਂਜੀ, ਉਹਦੇ ਉਸ ਸੰਬੰਧੀ ਮੈਂ ਸਿੱਟ ਦੇ ਕੋਲ ਵੀ ਸਾਰੇ ਸਬੂਤ ਅਸੀਂ ਪੇਸ਼ ਕੀਤੇ, ਜਦ ਕਿ ਸਿੱਟ ਨੇ ਆਪਦੀ ਇਨਕੁਆਇਰੀ ਦੇ ਵਿੱਚ ਕੋਈ ਵੀ ਸਾਰੇ ਨੇ ਡਿਨਾਈ ਕਰਤਾ, ਜਦ ਕਿ ਸਾਰੇ ਹੀ ਸਬੂਤ ਤੇ ਗਵਾਹ ਵੀ ਪੇਸ਼ ਹੋਏ ਆ, ਹਰ ਇੱਕ ਗਵਾਹ ਦੇ ਬਿਆਨ ਵੀ ਹੋਏ ਆ, ਬਟ ਸਿੱਟ ਦੇ ਵੱਲੋਂ ਪਤਾ ਨਹੀਂ ਕਿਸ ਕਿਹੜੇ ਪ੍ਰੈਸ਼ਰ ਦੇ ਵਿੱਚ ਇਹ ਨਹੀਂ ਕੀਤਾ ਗਿਆ ਹੈਗਾ ਵਾ। ਤੇ ਮੇਰੇ ਵੱਲੋਂ ਸਾਰਾ ਕੁਝ ਅਸੀਂ ਹੈਗਾ ਵਾ, ਜਿਹੜਾ ਕਰੋੜਾਂ ਦਾ ਘਪਲਾ ਵਾ, ਨਵੀਨ ਸਿੰਗਲਾ ਨੂੰ ਪਤਾ ਵੀ ਹੈ ਕਿ ਉਹਨੇ ਕਰੋੜਾਂ ਦਾ ਘੱਟੋ ਘੱਟ 15-20 ਕਰੋੜ ਰੁਪਏ ਦਾ ਘਪਲਾ ਹੈ ਜਿਹੜਾ ਨਗਰ ਨਿਗਮ ਦਾ ਤੇ ਸਰਕਾਰ ਦੇ ਨਾਲ ਹੋਇਆ, ਜਿਹਦੇ ਵਿੱਚ ਉਹਨਾਂ ਨੂੰ ਡਰ ਹੈ ਕਿ ਉਹਨਾਂ ਦਾ ਪਰਦਾਫਾਸ਼ ਹੋ ਜਾਊਗਾ ਤੇ ਮੈਨੂੰ ਉਸ ਤੋਂ ਦਬਾਉਣ ਦੇ ਲਈ ਇਹ ਸਾਰਾ ਕੁਝ ਇਸ ਕੇਸ ਵਿੱਚ ਨਾਮ ਇਨਵੋਲਵ ਕੀਤਾ ਗਿਆ ਮੇਰਾ। ਮੈਂ ਅੱਜ ਤੋਂ 6 ਮਹੀਨੇ ਪਹਿਲਾਂ ਵੀ ਡੀਆਈਜੀ ਨੂੰ ਜਿਹੜੀ ਰਜਿਸਟਰ ਹੈ, ਜਿਹਦੇ ਨਵੀਨ ਸਿੰਗਲਾ ਮੈਨੂੰ ਕਿਸੇ ਵੀ ਝੂਠੇ ਕੇਸ 'ਤੇ ਫਸਾ ਸਕਦਾ ਵਾ ਤੇ ਜਿਹਦੇ ਕਰਕੇ ਕਾਰਨ ਹੈ ਕਿ ਨਵੀਨ ਸਿੰਗਲਾ ਕਰੋੜਾਂ ਰੁਪਏ ਦੇ ਘਪਲੇ ਕੀਤੇ ਹੋਏ ਆ ਤੇ ਉਹਨਾਂ ਕਰੋੜਾਂ ਦੇ ਘਪਲਿਆਂ ਨੂੰ ਦਬਾਉਣ ਦੇ ਲਈ ਮੈਨੂੰ ਇਸ ਝੂਠੇ ਕੇਸ ਦੇ ਵਿੱਚ ਫਸਾਇਆ ਗਿਆ ਨਵੀਨ ਸਿੰਗਲਾ ਦੇ ਵੱਲੋਂ। ਮੈਂ ਐਸਐਸਪੀ ਦੇ ਕੋਲ ਲੜਕੀ ਨੇ ਆਪਦੇ ਬਿਆਨ ਵੀ ਦਿੱਤੇ ਸੀ, ਜਿਹੜੀ ਕਿ ਉਦੋਂ ਪੇਸ਼ ਵੀ ਹੋਈ ਸੀ ਕਿ ਮੈਂ ਕੋਈ ਨਾ ਆਮ ਆਦਮੀ ਜਾਣਦੀ ਹਾਂ ਤੇ ਨਾ ਕੁਛ ਹੈਗੀ ਆ, ਬਟ ਉਹ ਤੋਂ ਬਾਵਜੂਦ ਵੀ ਮੇਰੇ ਉੱਤੇ ਇਸ ਕੇਸ ਵਿੱਚ ਮੈਨੂੰ ਇਨਵੋਲਵ ਕੀਤਾ ਗਿਆ ਵਾ ਤੇ ਮੈਨੂੰ ਦਬਾਅ ਆ ਕਿ ਮੈਂ ਆਪਦੇ ਕੇਸ ਵਾਪਸ ਲਵਾਂ, ਜੇ ਜਿਹੜੀ ਕੰਪਲੇਂਟਾਂ ਨੂੰ ਵਾਪਸ ਲਵਾਂ।
ਤੇ ਪਹਿਲਾਂ ਮੈਂ ਪਰਚਾ ਦਰਜ ਕਰਵਾਇਆ ਸੀਗਾ ਤੇ ਉਹਦੇ ਵਿੱਚ ਮਤਲਬ ਨਾ ਕਾਫੀ ਜਾਣਿਆਂ ਨੇ, ਨੀਤੂ ਗੁਪਤਾ, ਰਾਜ ਰਾਣੀ, ਨਵੀਨ ਸਿੰਗਲਾ, ਇਹਨਾਂ ਨੇ ਹੈ ਨਾ ਮਤਲਬ ਕਿ ਮੇਰੇ ਨਾਂ 'ਤੇ ਵੀ ਪੈਸੇ ਲੈ ਕੇ ਨੀਤੂ ਗੁਪਤਾ ਨੇ ਰਾਜ਼ੀਨਾਮੇ ਕਰਕੇ, ਠੀਕ ਆ, ਤੇ ਮੈਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਆ ਤੇ ਲੋਕਾਂ ਨਾਲ ਇਹ ਰਾਜ਼ੀਨਾਮੇ ਕਰ ਗਈ। ਤੇ ਇੱਕ ਜੱਸਾ ਸਲੀਨਿਆਂ ਦਾ, ਉਹਨੇ ਵੀ ਮੈਨੂੰ ਦੱਸਿਆ ਕਿ ਹੈ ਨਾ ਇਹਨੇ ਤੇਰੇ ਨਾਂ 'ਤੇ ਐਫੀਡੇਵਿਟ ਦਿੱਤੇ ਆ ਤੇ ਨੀਤੂ ਗੁਪਤਾ ਨੇ ਬਹੁਤ ਜ਼ਿਆਦਾ ਰਾਜ਼ੀਨਾਮੇ ਕੀਤੇ ਆ ਮੇਰੇ ਨਾਂ 'ਤੇ।
एक
ਨੀਤੂ ਗੁਪਤਾ ਕੌਣ ਹੈ?
ਨੀਤੂ ਗੁਪਤਾ ਅਸ਼ਵਨੀ, ਮਤਲਬ ਕਿ ਉਹ ਰਹਿੰਦੇ ਆ ਪਰਵਾਨਾ ਨਗਰ। ਨੀਤੂ ਗੁਪਤਾ ਜਿਹੜੀ ਹੈਗੀ ਆ ਜ਼ਿਲ੍ਹਾ ਪ੍ਰਧਾਨ ਸੀ ਬੀਜੇਪੀ ਦੀ।
ਕੀ ਮਾਮਲਾ ਕੀ ਪੂਰਾ ਕੀ ਹੈ, ਕੀ ਹੋਇਆ ਕੀ, शुरू से ਥੋੜਾ ਦੱਸੋ।
ਸ਼ੁਰੂ ਤੋਂ ਮੇਰੇ ਨਾਲ ਮਤਲਬ ਕਿ ਬਲਾਤਕਾਰ ਦਾ ਮੇਰਾ ਪਰਚਾ ਦਰਜ ਕਰਵਾਇਆ ਹੋਇਆ ਸੀ, ਮੇਰੇ ਨਾਲ ਜ਼ਬਰਦਸਤੀ ਹੋਈ ਸੀਗੀ। ਇਸ ਕਰਕੇ ਨਾ ਮੈਂ ਪਰਚਾ ਦਰਜ ਕਰਵਾਇਆ ਸੀ ਬਹੁਤ ਟਾਈਮ ਪਹਿਲਾਂ। ਤੇ ਫਿਰ ਉਸ ਤੋਂ ਬਾਅਦ ਵਿੱਚ ਨੀਤੂ ਗੁਪਤਾ ਨੇ ਮੇਰੇ ਤੋਂ ਮਤਲਬ ਖਾਲੀ ਐਫੀਡੇਵਿਟਾਂ 'ਤੇ ਸਾਈਨ ਕਰਵਾਏ ਤੇ ਮੈਨੂੰ ਇਹ ਕਿਹਾ ਸੀਗਾ ਕਿ ਰੈਟ ਦੇ ਕਾਗਜ਼ ਆ ਤੇ ਰੈਟ ਦੇ ਕਾਗਜ਼ਾਂ 'ਤੇ ਹੈ ਨਾ ਮਤਲਬ ਕਿ ਵੀ ਅਸੀਂ ਰੈਟ ਪਾਉਣੀ ਆ, ਰੈਟ ਦੇ ਕਾਗਜ਼ ਕਹਿ ਕੇ ਉਹਨਾਂ ਨੇ ਸਾਈਨ ਕਰਵਾ ਲਏ ਖਾਲੀ ਪੇਪਰਾਂ 'ਤੇ। ਫਿਰ ਉਸ ਤੋਂ ਬਾਅਦ ਵਿੱਚ ਹੈ ਨਾ ਇਹਨਾਂ ਨੇ ਮੈਨੂੰ ਨਹੀਂ ਪਤਾ ਕਿਹਦੇ ਕਿਹਦੇ ਕੋਲ ਕਿਹੜੇ ਕਿਹੜੇ ਐਫੀਡੇਵਿਟ ਦਿੱਤੇ ਆ ਤੇ ਅਮਰ ਅਨੇਜੇ ਦਾ ਨਾਮ ਵੀ ਨੀਤੂ ਗੁਪਤਾ ਨੇ ਪਵਾਇਆ ਸੀਗਾ।
पुलिस ने अमर अनेजा को तो आपके बलात्कार के मामले में गिरफ्तार किया, ਕੀ ਕਹਿਣਾ ਚਾਹੋ?
ਅਮਰ ਅਨੇਜਾ ਤਾਂ ਬੇਕਸੂਰ ਹੈ ਜੀ।
ਤੁਸੀਂ ਉਹਨੂੰ ਜਾਣਦੇ ਹੋ?
ਨਹੀਂ।
ਫਿਰ ਤੁਸੀਂ ਉਹਦਾ ਨਾਂ ਕਿਉਂ ਲਿਆ ਸੀਗਾ 164 ਦੇ ਬਿਆਨ ਦੇ ਤਹਿਤ ਉੱਥੇ ਜੱਜ ਦੇ ਸਾਹਮਣੇ?
ਨੀਤੂ ਗੁਪਤਾ ਦੇ ਕਹਿਣ ਤੇ ਲਿੱਤਾ ਸੀ।
ਹੁਣ ਤੁਸੀਂ ਜੱਜ ਦੇ ਸਾਹਮਣੇ ਅੱਜ ਕੀ ਬਿਆਨ ਦੇ ਕੇ ਆਏ ਹੋ?
ਜੱਜ ਦੇ ਸਾਹਮਣੇ ਅੱਜ ਕੁਛ ਨਹੀਂ ਬਿਆਨ ਹੋਏ ਹੈਗੇ ਗੇ ਤੇ ਉਹ ਕਹਿੰਦੇ ਸੀਗੇ ਕਿ 21/2 ਨੂੰ ਹੋਣੇ ਆ ਬਿਆਨ, ਐਪਲੀਕੇਸ਼ਨ ਲਾਈ ਹੋਈ ਹੈ।
किसी ने कोई ਤੁਹਾਨੂੰ कोई डराया धमकाया कोई?
ਨਹੀਂ, ਡਰਾਏ ਧਮਕਾਏ ਨਹੀਂ ਕਿਸੇ ਨੇ।
ਅਮਰ ਅਨੇਜਾ ਬੇਕਸੂਰ ਆ?
ਹਾਂਜੀ।
किसने लिखा है उसका नाम?
ਨੀਤੂ ਗੁਪਤਾ ਨੇ।
ਤੁਸੀਂ ਹੁਣ ਉਹਨੂੰ ਬਰੀ ਕਰਾਓਗੇ ਕੇਸ ਚੋਂ?
ਹਾਂਜੀ, ਕਰਾਉਂਗੀ, ਬਟ ਮਤਲਬ ਕਿ ਨੀਤੂ ਗੁਪਤਾ ਨੇ ਜੋ ਵੀ ਐਫੀਡੇਵਿਟ ਲਿੱਤੇ ਆ ਉਹਦੇ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
अमर अनेजा को क्यों, उसका नाम क्यों लिया गया इस केस में?
ਮੈਨੂੰ ਨਹੀਂ ਪਤਾ, ਇਹਨਾਂ ਦੀ ਕੋਈ ਪੁਰਾਣੀ ਰੰਜਿਸ਼ ਹੋ ਗਈ ਨਵੀਨ ਸਿੰਗਲੇ ਨਾਲ। ਨਵੀਨ ਸਿੰਗਲੇ ਨੇ ਅਮਰ ਅਨੇਜੇ ਦਾ ਨਾਮ ਪਵਾਇਆ ਸੀਗਾ ਨੀਤੂ ਗੁਪਤਾ ਨੂੰ ਕਹਿ ਕੇ।
अमर अनेजा इस केस में है नहीं?
ਨਹੀਂ ਹੈਗਾ, ਨਾ ਮੈਂ ਉਹਨੂੰ ਜਾਣਦੀ ਹਾਂ।
ਜਿਹੜੇ ਇਸ ਮਾਮਲੇ 'ਚ ਪਹਿਲਾਂ ਤਿੰਨ ਬੰਦਿਆਂ ਤੇ ਪਰਚਾ ਦਰਜ ਹੋਇਆ ਸੀਗਾ, ਉਹ ਬੰਦੇ ਪੁਲਿਸ ਨੇ ਅਰੈਸਟ ਕਰ ਲਏ?
ਕਰ ਦੋ ਕੀਤੇ ਸੀਗੇ, ਮਤਲਬ ਕਿ ਉਹ ਵੀ ਜਿਹੜੇ ਬੇਕਸੂਰ ਆ ਉਹ ਕੀਤੇ ਗਏ ਸੀਗੇ ਤੇ ਮਤਲਬ ਜਿਹੜੇ ਕਸੂਰਵਾਰ ਆ ਉਹ ਫਰਾਰ ਹੈ।
कौन कौन शामिल है इस?
ਸੁਖਜੀਤ ਸਿੰਘ ਸੁੱਖਾ, ਠੀਕ ਆ, ਸੁਮਨਪ੍ਰੀਤ ਕੌਰ ਤੇ ਇੱਕ ਸੌਖਾ ਦਿੱਲੀ ਹੋਟਲ ਵਾਲਾ ਤੇ ਮਤਲਬ ਕਿ ਹੋਰ ਵੀ ਹੈਗੇ ਨੇ ਹੋਟਲਾਂ ਵਾਲੇ ਜਿਹੜੇ ਸ਼ਾਮਲ ਆ।
ਤੇ ਨਵੀਨ ਸਿੰਗਲਾ ਦਾ ਕੀ ਰੋਲ ਹੈ इसमें?
ਨਵੀਨ ਸਿੰਗਲੇ ਦੀ ਇਹਦੇ ਨਾਲ ਅਮਰ ਅਨੇਜੇ ਨਾਲ ਕੋਈ ਪੁਰਾਣੀ ਰੰਜਿਸ਼ ਹੋਊਗੀ, ਠੀਕ ਆ, ਤੇ ਨਵੀਨ ਸਿੰਗਲੇ ਨੇ ਨੀਤੂ ਗੁਪਤਾ ਨੂੰ ਪੈਸੇ ਦਿੱਤੇ ਨਾ ਪਵਾਉਣ ਲਈ।
तो हमारा यहाँ बेकसूर है।
ਹਾਂਜੀ।
ਸਾਰੇ ਮੁੱਖ ਦੋਸ਼ੀ ਕੱਢ ਦਿੱਤੇ ਆ। ਮੇਰੇ ਤੇ ਜਿਹੜੀ FIR ਨਵੀਨ ਸਿੰਗਲਾ ਦੇ ਕਰਕੇ ਹੋਈ ਹੈ, ਕਿਉਂਕਿ ਮੇਰੀ ਉਹਦੇ ਤੇ ਇੱਕ ਕੰਪਲੇਂਟਾਂ ਚੱਲ ਰਹੀਆਂ, ਵਿਜੀਲੈਂਸ ਦੀ ਇਨਕੁਆਇਰੀਆਂ ਚੱਲ ਰਹੀਆਂ ਵਾ ਤੇ ਉਹ ਇਨਕੁਆਇਰੀਆਂ ਦੇ ਵਿੱਚ ਮੈਂ ਬਾਈ ਬੈਕ ਕਰਨ ਲਈ, ਮੈਨੂੰ ਵਾਪਸ ਲੈਣ ਦੇ ਲਈ ਇਸ ਕੇਸ ਦੇ ਵਿੱਚ ਮੈਨੂੰ ਇਹਨਾਂ ਪਾਇਆ ਗਿਆ ਸੀ। ਮੇਰੇ ਖਿਲਾਫ ਕੁਝ ਨਹੀਂ ਮਿਲਿਆ ਤੇ ਨਾ ਸਿੱਟ ਦੀ ਇਨਕੁਆਇਰੀ ਦੇ ਵਿੱਚ ਸੀਗਾ ਤੇ ਜਦ ਉਹਦੇ ਵੱਲੋਂ ਪੁਲਿਸ ਨੂੰ ਜਾਂ ਦੂਜੇ ਨੂੰ ਪੈਸੇ ਦੇ ਕੇ ਜਾਂ ਮੇਰੇ ਖਿਲਾਫ ਆ ਕੇ ਮੈਨੂੰ ਵਿੱਚ ਪਾਇਆ ਗਿਆ ਜੀ।
ਕਿਹੜੇ ਕੇਸ 'ਚ ਪਾਇਆ ਗਿਆ?
ਕਿਹੜੇ ਕੇਸ 'ਚ ਪਾਇਆ ਗਿਆ?
ਅੱਜ 163 ਨੰਬਰ FIR ਦੇ ਵਿੱਚ ਮੈਨੂੰ ਪਾਇਆ ਗਿਆ ਵਾ। ਮੈਂ ਮੁੱਖ ਦੋਸ਼ੀਆਂ 'ਚ ਹੈ ਨਹੀਂਗਾ, ਨਾ ਮੇਰੇ ਮੁੱਖ ਦੋਸ਼ੀਆਂ 'ਚ ਸੀਗਾ ਤੇ ਮੇਰੇ ਧੱਕੇ ਦੇ ਨਾਲ ਨੀਤੂ ਗੁਪਤਾ ਸਰ, ਮੈਨੂੰ ਕਿਸੇ ਬਾਰੇ ਨਹੀਂ ਪਤਾ, ਨਹੀਂ ਮੈਂ ਕਿਸੇ ਨੂੰ ਜਾਣਦਾ, ਨਾ ਮੇਰਾ ਹੈਗਾ ਵਾ।
ਕੁਝ ਹੋਟਲਾਂ ਦੇ ਨਾਮ ਵੀ ਆਏ ਸੀ ਉਸ ਟਾਈਮ ਤੇ।
ਲੜਕੀ ਦੇ ਵੀ ਆਲਰੇਡੀ ਵੀ ਬਿਆਨ ਹੋਏ ਵੀ ਸੀਗੇ, ਲੜਕੀ ਐਸਐਸ ਸਾਹਮਣੇ ਪੇਸ਼ ਹੋਈ ਸੀ, ਉੱਥੇ ਉਹਨੇ ਮੰਨਿਆ ਵੀ ਸੀਗਾ ਕਿ ਉਹ ਨਾ ਮੈਨੂੰ ਜਾਣਦੀ, ਬਟ ਫਿਰ ਵੀ ਮੈਨੂੰ ਜਾਣਬੁੱਝ ਕੇ ਇਹਦੇ ਇਸ ਕੇਸ ਵਿੱਚ ਫਸਾਇਆ ਜਾ ਰਿਹਾ ਨਵੀਨ ਸਿੰਗਲਾ ਦੇ ਕਰਕੇ।
ਇਹ ਇੱਕ ਲੜਕੀ ਨੇ ਨਾ, 20 ਸਾਲ ਦੀ ਲੜਕੀ ਸੀ, ਉਹਨੇ 163 ਨੰਬਰ ਮੁਕੱਦਮਾ ਦਰਜ ਕਰਾਇਆ ਸੀ, 376, 370, 120 ਬੀ, 34 ਮੋਰਲ ਐਕਟ। ਉਹ ਹੀ ਕਰਾਇਆ ਸੀ। ਜਦੋਂ ਕਰਾਉਣ ਤੋਂ ਬਾਅਦ 4-5 ਅਕਿਊਜ਼ਡ ਅਰੈਸਟ ਹੋ ਚੁੱਕੇ ਸੀ। ਕੁੜੀ ਨੇ 164 ਦੇ ਬਿਆਨਾਂ ਦੇ ਵਿੱਚ ਅਮਰਦੀਪ ਜੁਨੇਜਾ ਉਰਫ ਦੀਪੂ, ਇਹਦਾ ਨਾਂ ਵੀ ਲਿਆ ਸੀਗਾ, ਪਰ ਇਹ ਬੰਦੇ ਨੇ ਆਪਣੀ ਇਨਕੁਆਇਰੀ ਲਵਾਈ ਸੀ। ਇਨਕੁਆਇਰੀ ਦੇ ਵਿੱਚ ਸੈੱਟ ਬੈਠੀ ਸੀ। ਸੈੱਟ ਨੇ ਹੁਣ ਇਹਨੂੰ ਗਿਲਟੀ ਕਰਾਰ ਦਿੱਤਾ। ਗਿਲਟੀ ਕਰਾ ਕੇ ਅਪਰੂਵ ਹੋ ਕੇ ਮੇਰੇ ਕੋਲ ਆ ਗਈ ਤੇ ਮੈਂ ਉਹਨੂੰ ਅਰੈਸਟ ਕੀਤਾ। ਅਰੈਸਟ ਕਰਕੇ ਇੱਕ ਦਿਨ ਦਾ ਰਿਮਾਂਡ ਲਿਆ ਤੇ ਅੱਜ ਉਹਨੂੰ ਅਸੀਂ ਜੁਡੀਸ਼ੀਅਲ ਭੇਜ ਦਿੱਤਾ।
ਸਰ, ਜਿਹੜਾ ਅਮਰ ਅਨੇਜਾ ਹੈ, ਉਹਦਾ ਕਹਿਣਾ ਹੈ ਕਿ ਉਹਨੂੰ ਫਸਾਇਆ ਗਿਆ ਹੈ ਔਰ ਜਿਹੜੀ ਲੜਕੀ ਹੈ ਮੁਦਈ, ਉਹਦੇ ਵੱਲੋਂ ਵੀ ਕਿਹਾ ਜਾ ਰਿਹਾ ਕਿ ਮੈਂ ਅਨੇਜੇ ਨੂੰ ਨਹੀਂ ਜਾਣਦੀ ਹੈਗੀ।
ਇਹਦੇ ਬਾਰੇ ਹੁਣ ਸੈੱਟ ਨੇ ਜੋ ਫਾਈਂਡਿੰਗ ਰਿਪੋਰਟ ਦਿੱਤੀ ਹੈ, ਮੈਂ ਤਾਂ ਉਹਦੇ ਮੁਤਾਬਕ ਹੀ ਕਾਰਵਾਈ ਕੀਤੀ ਹੈ। ਦੂਜੀ ਜੱਜ ਸਾਹਿਬ ਕੋਲੇ, ਮੈਜਿਸਟਰੇਟ ਸਾਹਮਣੇ ਉਹਨੇ 164 ਦੇ ਬਿਆਨਾਂ ਵਿੱਚ ਜੁਨੇਜੇ ਦਾ ਨਾਂ ਲਿਆ। ਹੁਣ ਬਾਅਦ ਚ ਵਾਈਟ ਆ ਕੇ ਉਹਨੇ ਬਾਹਰ ਕੀ ਦਿੱਤੀ ਆ, ਉਹ ਗੱਲ ਵੱਖਰੀ ਸੈਪਰੇਟ ਗੱਲ।
ਸਰ, ਉਸ ਸਮੇਂ ਕਾਫੀ ਹੋਟਲ ਮਾਲਕਾਂ ਦਾ ਵੀ ਨਾਮ ਆਇਆ ਸੀਗਾ। ਕੀ ਹੋਟਲ ਮਾਲਕ ਹੈ ਜਿਹੜੇ?
ਉਹ ਹਜੇ ਇਨਵੈਸਟੀਗੇਸ਼ਨ ਚੱਲਦੀ ਹੈ, ਜੋ ਹੋਇਆ ਤਾਂ ਫਿਰ ਉਹਨਾਂ ਦੇ ਨਾਲ ਕਾਰਵਾਈ ਕੀਤੀ ਜਾਊਗੀ।
ਕਿੰਨੇ ਲੋਕ ਇਸ ਮਾਮਲੇ ਦੇ ਵਿੱਚ ਸਰ ਟੋਟਲ?
ਮਤਲਬ ਕਿ ਤਿੰਨ ਪੰਜ ਲੋਕ ਪਹਿਲਾਂ ਸੀਗੇ, ਚਾਰ ਲੋਕ ਹੁਣ।